ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਅਸੀਂ ਵੀ ਇੱਥੇ ਚੜ੍ਹਦੀ ਕਲਾ 'ਚ ਹੈ। ਪਰਮਾਤਮਾ ਤੁਹਾਡੀਆਂ ਲੰਮੀਆਂ ਉਮਰਾਂ ਕਰੇ, ਸੱਚੇ ਪਾਤਸ਼ਾਹ ਵਾਹਿਗੁਰੂ ਤੰਦਰੁਸਤੀ ਸਾਰਿਆਂ ਨੂੰ ਬਖਸ਼ੇ, ਸਾਰਿਆਂ ਦੀਆਂ ਮਾਵਾਂ ਦੇ ਦਿਲ ਸੌਖੇ ਰਹਿਣ, ਆਪਦੇ ਬੱਚਿਆਂ ਵੱਲੋਂ ਸਾਰੀਆਂ ਮਾਵਾਂ ਖੁਸ਼ ਰਹਿਣ। ਆਪਦੇ ਬੱਚਿਆਂ ਨੂੰ ਵੇਖ ਕੇ ਹੀ ਮਾਂ ਖੁਸ਼ ਹੁੰਦੀ ਹੈ। ਤੇ ਇਹ ਤਾਂ ਕੁਦਰਤ ਨੇ ਹੇਜ ਹੀ ਇਹੋ ਜਿਹਾ ਬਣਾਇਆ ਹੈ, ਸਕੀਰੀ ਰਿਸ਼ਤੇਦਾਰੀ ਇਹੋ ਜਿਹੀ ਬਣਾਤੀ ਮਾਲਕ ਨੇ, ਜਿਹੜੀ ਆਪਦੇ ਬੱਚਿਆਂ ਨਾਲ ਇੰਨੀ ਮਾਂ ਜੁੜ ਜਾਂਦੀ ਹੈ। ਹੋਰ ਤੇ ਬਸ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੁਸੀਂ, ਤੇ ਫੇਰ ਮੈਨੂੰ ਹੌਸਲਾ ਵੱਧਦਾ ਹੈ ਵੀ ਚੱਲ ਮੈਂ ਵੀ ਪਾਵਾਂ ਬਲੌਗ। ਤੇ ਜੇ ਤੁਸੀਂ ਸੋਹਣੇ ਕਮੈਂਟ ਨਹੀਂ ਕਰਦੇ, ਫਿਰ ਮੇਰਾ ਨਹੀਂ ਜੀਅ ਕਰਦਾ। ਤੇ ਚਲੋ, ਅੱਜ ਆਪਾਂ ਤੁਹਾਡੇ ਨਾਲ ਹੁਣ ਗੱਲਾਂ ਬਾਤਾਂ ਕੇਰਾਂ ਸ਼ੁਰੂ ਕਰਦੇ ਹਾਂ, ਫਿਰ ਤੁਹਾਨੂੰ ਦੱਸਾਂਗੇ। ਨੁਸਖੇ ਤਾਂ ਬਹੁਤ ਵਧੀਆ ਹੈ ਜੀ, ਪਰ ਬੀਬੀਆਂ ਭੈਣਾਂ ਵਰਤ ਲਿਆ ਕਰਨ। ਚਲੋ, ਮੈਂ ਅੱਜ ਤੁਹਾਨੂੰ ਦੱਸਾਂਗੇ ਬੱਚਿਓ ਤੇ ਬੱਚਿਓ, ਤੇ ਅੱਜ ਕੱਲ੍ਹ ਇਹ ਬਿਮਾਰੀ ਤਾਂ ਬਹੁਤ ਵਧੀ ਹੈ, ਜ਼ਿਆਦਾ ਵਧੀ ਹੈ, ਕਿਉਂਕਿ ਇਹ ਵਧੀ ਤਾਂ ਬਾਹਰਲੇ ਖਾਣੇ ਨਾਲ ਹੈ। ਜਦੋਂ ਆਪਾਂ ਬਾਹਰਲਾ ਖਾਣਾ ਖਾਂਦੇ ਹਾਂ, ਉਹ ਹਜ਼ਮ ਨਹੀਂ ਆਉਂਦਾ ਤੇ ਆਪਣਾ ਮਿਹਦੇ ਨੂੰ ਖਰਾਬ ਕਰਦਾ ਹੈ ਉਹ। ਬਾਹਰਲੇ ਖਾਣੇ ਪੁੱਤ ਤੁਸੀਂ ਘੱਟ ਤੋਂ ਘੱਟ ਖਾਇਆ ਕਰੋ, ਅਣਸਰਦੇ ਨੂੰ ਖਾਣਾ ਹੈ। ਤੇ ਮੈਂ ਨਹੀਂ ਖਾਂਦੀ ਤੇ ਵੇਖ ਲਓ, ਮੈਂ ਤੰਦਰੁਸਤ ਹਾਂ, ਵਧੀਆ ਯੋਗਾ ਕਰਦੀ ਹਾਂ, ਆਪਦਾ ਤੰਦਰੁਸਤੀ ਪਰਮਾਤਮਾ ਨੇ ਕਿਰਪਾ ਕੀਤੀ ਹੈ, ਬਖਸ਼ੀ ਹੈ ਸੱਚੇ ਪਾਤਸ਼ਾਹ ਨੇ। ਤੇ ਵੈਸੇ ਤਾਂ ਜੇ ਯੋਗਾ ਕਰੋ ਤਾਂ ਬਿਮਾਰੀਆਂ ਲੱਗਦੀਆਂ ਹੀ ਨਹੀਂ। ਚਲੋ, ਕੋਈ ਕਰਮਾਂ ਦੀ ਲੱਗ ਗਈ, ਕੋਈ ਹੋਰ ਦੁੱਖ ਲੱਗ ਗਿਆ, ਉਹ ਵੱਖਰੀ ਗੱਲ ਹੈ, ਪਰ ਹੱਡਾਂ ਜੋੜਾਂ ਦਾ ਦਰਦ ਨਹੀਂ ਹੁੰਦਾ ਜੇ ਆਪਾਂ ਯੋਗਾ ਕਰੀ ਜਾਈਏ। ਤੇ ਬਾਹਰਲਾ ਖਾਣਾ ਮੈਂ ਤੁਹਾਨੂੰ ਵਾਰ-ਵਾਰ ਆਹਨੀ ਹਾਂ ਵੀ ਬਾਹਰਲਾ ਖਾਣਾ ਤੁਸੀਂ ਨਾ ਖਾਇਆ ਕਰੋ। ਇਹ ਖਾਣਾ ਬਹੁਤ ਸਰੀਰ ਨੂੰ ਨਾ ਖਰਾਬ ਕਰਦਾ ਹੈ, ਬਹੁਤ ਰੋਗ ਲਾਉਂਦਾ ਹੈ। ਤੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਉਹ ਗਿੱਝੇ ਬਾਹਰ ਦੇ ਖਾਣੇ ਤੇ ਹੈ, ਬਾਹਰਲਾ ਖਾਣਾ ਬਾਹਲਾ ਖਾਂਦੇ ਆ, ਹਟਦੇ ਨਹੀਂ। ਮੈਂ ਕਿੰਨਾ ਹੀ ਰੋਕਦੀ ਹਾਂ ਇਹਨਾਂ ਨੂੰ, ਬੱਚਿਆਂ ਨੂੰ, ਬੱਚੇ ਰੁਕਦੇ ਨਹੀਂ, ਇਹਨਾਂ ਨੂੰ ਬਾਹਰਲਾ ਹੀ ਚੰਗਾ ਲੱਗਦਾ। ਤੇ ਜਦੋਂ ਆਪਾਂ ਛੋਟੇ ਹੁੰਦੇ ਬੱਚਿਆਂ ਨੂੰ ਗਿਝਾ ਲੈਂਦੇ ਹਾਂ, ਫਿਰ ਉਹ ਬੱਚੇ ਕਿੱਥੇ ਹਟਦੇ ਆ? ਤੇ ਹੁਣ ਸਾਡੇ ਬੱਚੇ ਸੀ ਪਹਿਲਾਂ, ਉਹ ਕਿੱਥੇ ਵਿਚਾਰੇ ਇਹੋ ਜਿਹਾ ਕੁਛ ਖਾਂਦੇ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਇਹਨਾਂ ਚੀਜ਼ਾਂ ਦਾ, ਨਾ ਤਾਂ ਉਹ ਬਾਹਲਾ ਬਾਹਰ ਜਾਂਦੇ ਸੀ। ਬਸ ਸਾਡੇ ਤਾਂ ਖੇਤ ਜਾਣਾ ਸੀ ਤੇ ਖੇਤੋਂ ਘਰੇ ਆਉਣਾ ਸੀ, ਤੇ ਬੱਚਿਆਂ ਨੂੰ ਇਹੋ ਜਿਹਾ ਭੁੱਸ ਨਹੀਂ ਸੀ ਪਾਇਆ। ਮੇਰੇ ਤਾਂ ਬੱਚੇ ਇਹੋ ਜਿਹੇ ਸੀ, ਉਹ ਤਾਂ ਮੈਂ ਤਾਂ ਹੱਟੀ 'ਤੇ ਕਦੇ ਜਾਣ ਨਹੀਂ ਸੀ ਦਿੱਤੇ। ਹੱਟੀ 'ਤੇ ਨਹੀਂ ਮੈਂ ਜਾਣ ਦਿੰਦੀ ਸੀ ਜਵਾਕਾਂ ਨੂੰ। ਨਾਲੇ ਸਾਡੇ ਕੰਧ ਦੇ ਨਾਲ ਹੀ ਹੱਟੀ ਸੀ, ਫਿਰ ਵੀ ਸਾਡੇ ਜਵਾਕ ਨਹੀਂ ਸੀ ਜਾਂਦੇ ਹੱਟੀ 'ਤੇ। ਤੇ ਇਹੀ ਤੁਹਾਨੂੰ ਸਮਝਾਉਣੀ ਹੈ ਵੀ ਤੁਸੀਂ ਬਾਹਰਲਾ ਖਾਣਾ ਛੱਡ ਦਿਓ, ਤੁਹਾਨੂੰ ਰੋਗ ਆਪੇ ਆਪ ਹੀ ਹਟ ਜਾਣਗੇ। ਜੇ ਤੁਸੀਂ ਬਾਹਰਲਾ, ਪੇਟ ਖਰਾਬ ਕਰਦਾ, ਤੇਜ਼ਾਬ ਬਣਾਉਂਦਾ, ਇਹ ਬਹੁਤ ਬਿਮਾਰੀਆਂ ਲਾਉਂਦੇ ਆ ਬਾਹਰਲੇ ਖਾਣੇ। ਕੇਰਾਂ ਤਾਂ ਸਵਾਦ ਲੱਗਦੇ ਤੁਹਾਨੂੰ, ਪਰ ਮੈਨੂੰ ਤਾਂ ਐਂ ਲੱਗਦਾ ਵੀ ਘਰ ਦੇ ਖਾਣੇ ਵਰਗਾ ਤਾਂ ਖਾਣਾ ਬਣਦਾ ਹੀ ਨਹੀਂ। ਪਤਾ ਨਹੀਂ ਕੀ ਉੱਥੇ ਉਹ ਜੂਠੇ ਭਾਂਡੇ ਕਰੀ ਜਾਂਦੇ ਆ, ਬੇਹੀਆਂ ਸਬਜ਼ੀਆਂ ਸਾਂਭੀ ਜਾਂਦੇ ਹੋਣੇ ਚੱਕ ਚੱਕ ਕੇ। ਹੁਣ ਜਿਹੜੇ ਉੱਥੇ ਖਾ ਖਾ ਕੇ ਛੱਡੀ ਜਾਂਦੇ ਆ, ਉਹ ਹੁਣ ਕੀ ਪਤਾ ਆਪਾਂ ਨੂੰ ਕਿਵੇਂ ਹੈ। ਤੇ ਇਸ ਕਰਕੇ ਨਾ ਪਰਹੇਜ਼ ਹੀ ਰੱਖਣਾ ਚਾਹੀਦਾ, ਤੇ ਇਸ ਕਰਕੇ ਤੇਜ਼ਾਬ ਬਣਦਾ। ਅੱਜ ਮੈਂ ਤੁਹਾਨੂੰ ਤੇਜ਼ਾਬ ਬਾਰੇ ਦੱਸਦੀ ਹਾਂ। ਪਹਿਲਾਂ ਆਪਾਂ ਤੁਹਾਡੇ ਨਾਲ ਬਾਹਰਲੇ ਖਾਣੇ ਬਾਰੇ ਗੱਲ ਕਰਦੇ ਹਾਂ ਨਾ। ਤੇ ਜੇ ਤੁਸੀਂ ਬਾਹਰਲਾ ਖਾਣਾ ਨਾ ਖਾਓ, ਤੁਹਾਡਾ ਤੇਜ਼ਾਬ ਬਣਦਾ ਹੀ ਨਹੀਂ। ਘਰ ਦਾ ਖਾਣਾ ਖਾਓ, ਤੇਜ਼ਾਬ ਕਦੇ ਨਹੀਂ ਬਣਦਾ। ਚਾਹ ਪੀਣੀ ਹੈ, ਉਹ ਤੁਸੀਂ ਠੰਡੀ ਕਰਕੇ ਪੀਓ। ਜੇ ਵਿੱਚ ਪਾਣੀ ਪਾ ਕੇ ਪੀ ਲਓ ਤਾਂ ਤੇਜ਼ਾਬ ਤੁਹਾਡੇ ਬਣਨਾ ਹੀ ਨਹੀਂ। ਪਾਣੀ ਪਾ ਕੇ ਚਾਹ 'ਚ ਜੇ ਪੀ ਲਈਏ ਨਾ, ਬਹੁਤ ਸਵਾਦ ਲੱਗਦੀ ਹੈ, ਐ ਨਹੀਂ ਗੱਲ ਵੀ ਸਵਾਦ ਹੀ ਨਹੀਂ ਲੱਗਦੀ। ਤੇ ਤੇਜ਼ਾਬ ਤੋਂ, ਤੇਜ਼ਾਬ ਪਤਾ ਕਿੰਨੀਆਂ ਬਿਮਾਰੀਆਂ ਬਣਾਉਂਦਾ ਤੁਹਾਡੇ ਅੰਦਰ, ਛਿੱਲ ਦਿੰਦਾ ਤੇਜ਼ਾਬ ਤੁਹਾਡੀਆਂ ਨਾੜਾਂ ਨੂੰ। ਇਸ ਕਰਕੇ ਤੁਸੀਂ ਬਾਹਰਲਾ ਖਾਣਾ ਬੰਦ ਕਰੋ ਤੇ ਤੇਜ਼ਾਬ ਬਣਨ ਹੀ ਨਾ ਦਿਓ। ਤੇਜ਼ਾਬ ਨੇ ਤਾਂ ਬਹੁਤ ਬਿਮਾਰੀਆਂ, ਕੈਂਸਰ ਤੱਕ ਬਣਾਉਂਦਾ ਤੇਜ਼ਾਬ। ਤੇ ਤੁਸੀਂ ਬਸ ਤੇਜ਼ਾਬ ਤੋਂ ਮੈਂ ਤੁਹਾਨੂੰ ਦੱਸਦੀ ਹਾਂ ਨੁਸਖਾ, ਪਰ ਜੇ ਤੁਸੀਂ ਵਰਤ ਲਓਗੇ ਤਾਂ। ਇੱਕ ਤਾਂ ਤੁਸੀਂ ਜਦੋਂ ਦੁਪਹਿਰ ਦਾ ਖਾਣਾ ਖਾਂਦੇ ਆ, ਉਦੋਂ ਅੱਧਾ ਚਮਚਾ ਜਮੈਣ ਦਾ ਕੋਸੇ ਪਾਣੀ ਨਾਲ ਲੈ ਲਓ, ਤੁਹਾਡਾ ਤੇਜ਼ਾਬ ਨਾਲ ਦੀ ਨਾਲ ਖਤਮ ਹੋ ਜਾਊਗਾ। ਜੇ ਰੋਜ਼ ਲਓ, ਤੁਹਾਡੇ ਬਣਨੋਂ ਹਟ ਜੂ। ਇਹ ਜ਼ਰੂਰ ਤੁਸੀਂ ਵਰਤਿਆ ਕਰੋ। ਜਮੈਣ ਬਹੁਤ ਵਧੀਆ ਚੀਜ਼ ਹੈ। ਤੁਸੀਂ ਐਂ ਨਾ ਸੋਚਿਓ ਵੀ ਗਰਮ ਹੁੰਦੀ ਆ। ਇਹ ਜਿਹੜੀ ਜਮੈਣ ਹੈ, ਇਹ ਗਰਮ ਨਹੀਂ ਹੁੰਦੀ। ਇਹ ਅਜਮੈਣ ਹੈ ਜਿਹੜੀ, ਇਹ ਵਾਲੀ, ਜਦੋਂ ਆਪਾਂ ਵਾਲ ਲੈਂਦੇ ਹਾਂ ਇਹਨੂੰ, ਉਦੋਂ ਗਰਮ ਹੋ ਜਾਂਦੀ ਹੈ ਤਸੀਰ ਇਹਦੀ। ਜੇ ਆਪਾਂ ਮਾੜੇ ਜਿਹੇ ਕੋਸੇ ਜਿਹੇ ਪਾਣੀ ਨਾਲ ਲਵਾਂਗੇ ਨਾ, ਉਹ ਗਰਮੀ ਨਹੀਂ ਕਰਦੀ।
ਤੇ ਜਮੈਣ ਤੁਸੀਂ ਜ਼ਰੂਰ ਲਿਆ ਕਰੋ ਤਲੀ, ਨਾਲੇ ਸਾਰੇ ਬਿਮਾਰੀਆਂ ਤੋਂ ਜਮੈਣ ਚੰਗੀ ਹੈ, ਜੋੜਾਂ ਦੇ ਦਰਦ ਤੋਂ ਵੀ ਜਮੈਣ ਚੰਗੀ ਹੈ। ਸਿਰ 'ਚ ਦਰਦ ਨਹੀਂ ਹੁੰਦਾ। ਸਿਰ 'ਚ ਦਰਦ ਉਦੋਂ ਹੁੰਦਾ ਜੇ ਤੁਹਾਡੇ ਤੇਜ਼ਾਬ ਬਣਦਾ, ਉਦੋਂ ਤੁਹਾਡੇ ਸਿਰ ਨੂੰ ਚੜ੍ਹਦਾ ਤੇਜ਼ਾਬ। ਇੱਕ ਤੁਸੀਂ ਰਾਤ ਨੂੰ ਸੁੱਕੇ ਔਲੇ ਲੈ ਲਓ। ਜੇ ਤਾਂ ਹੁਣ ਤੁਹਾਡੇ ਕੋਲ ਔਲੇ ਹੈਗੇ ਆ, ਆਹ ਮੌਸਮ ਹੈ, ਉਦੋਂ ਤਾਂ ਤੁਸੀਂ ਭਾਵੇਂ ਉਹ ਦੋ ਔਲੇ ਊਂ ਖਾ ਲਿਆ ਕਰੋ ਲਿਆ ਕੇ। ਤੇ ਜੇ ਚੱਲ ਉਹਨਾਂ ਦਾ ਮੌਸਮ ਨਹੀਂ, ਮੌਸਮੀ ਤਾਂ ਆਪਾਂ ਚੀਜ਼ ਖਾ ਲੈਂਦੇ, ਚੱਲ ਜੇ ਨਹੀਂ ਮੌਸਮ ਕਈ ਵਾਰੀ, ਫਿਰ ਉਹ ਆਪਾਂ ਨੂੰ ਸੁੱਕੇ ਔਲੇ ਵੀ ਮਿਲ ਜਾਂਦੇ ਆ। ਸੁੱਕੇ ਔਲੇ ਲਿਆ ਕੇ ਰੱਖ ਲਓ, ਇਮਲੀ ਲਿਆ ਕੇ ਰੱਖ ਲਓ, ਮਿਸਰੀ, ਸਿੱਟਾ ਮਿਸਰੀ, ਉਹ ਵਧੀਆ ਹੁੰਦੀ ਆ। ਉਹ ਤੁਸੀਂ ਤਿੰਨੇ ਚੀਜ਼ਾਂ ਲਿਆ ਕੇ ਇਕੱਠੀਆਂ ਕਰ ਲਓ, ਲਿਆ ਕੇ ਰੱਖ ਲਓ। ਰਾਤ ਨੂੰ ਤੁਸੀਂ ਕੰਚ ਦੇ ਭਾਂਡੇ 'ਚ ਤਿੰਨ ਔਲੇ ਤੇ ਇੰਨੀ ਕੁ ਉਹ ਆਹ ਇਮਲੀ, ਥੋੜ੍ਹੀ ਜਿਹੀ ਇਮਲੀ ਪਾ ਲਓ ਵਿੱਚ, ਤੇ ਵਿੱਚ ਮਿਸਰੀ ਤਾਂ ਚੱਲ ਭਾਵੇਂ ਤੁਸੀਂ ਪੀਸ ਕੇ ਰੱਖ ਲਓ ਤਾਂ ਸੁਬਾਹ ਵੀ ਪਾ ਸਕਦੇ ਆ। ਉਹ ਰਾਤ ਨੂੰ ਉਹਨੂੰ ਭਿਉਂ ਕੇ ਰੱਖ ਦਿਓ। ਸੁਬਾਹ ਉੱਠ ਕੇ ਔਲੇ ਕਿਸੇ ਚਮਚੇ ਨਾਲ ਜਾਂ ਕਿਸੇ ਚੀਜ਼ ਨਾਲ ਮਲ ਲਓ, ਜਾਂ ਮਿਕਸੀ 'ਚ ਹੀ ਕਰ ਲੈਂਦੇ ਆਪਾਂ। ਉਹ ਮਿਕਸੀ 'ਚ ਕਰਕੇ ਉਹਨਾਂ ਨੂੰ ਪੁਣ ਕੇ ਤੇ ਵਿੱਚੇ ਉਹ ਇਮਲੀ ਤੇ ਔਲੇ ਭਿਉਣੇ ਆ ਰਾਤ ਨੂੰ। ਮਿਸਰੀ ਉਹ ਤੁਹਾਡੀ ਮਰਜ਼ੀ ਹੈ ਜੇ ਵਿੱਚ ਪਾਉਣੀ ਹੈ ਤਾਂ, ਨਹੀਂ ਜੇ ਪੀਸ ਲਓਗੇ ਤਾਂ ਸੁਬਾਹ ਚਮਚਾ ਪਾ ਸਕਦੇ ਆ। ਔਲੇ ਵੀ ਠੰਡੇ ਆ, ਮਿਸਰੀ ਵੀ ਠੰਡੀ ਹੈ, ਇਮਲੀ ਵੀ ਠੰਡੀ ਹੈ, ਤਿੰਨੇ ਚੀਜ਼ਾਂ ਠੰਡੀਆਂ। ਇਹ ਤੁਸੀਂ 3 ਮਹੀਨੇ ਖਾ ਕੇ ਵੇਖੋ, ਵਰਤ ਕੇ ਵੇਖੋ ਨੁਸਖਾ, ਇਹਦੇ ਨਾਲ ਤੁਹਾਡਾ ਤੇਜ਼ਾਬ ਹਟ ਜੂਗਾ। ਪਰ ਜੇ ਤੁਸੀਂ ਬਾਹਰਲਾ ਖਾਣਾ ਖਾਈ ਜਾਣਾ ਹੈ, ਫਿਰ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਪਰਹੇਜ਼ ਤਾਂ ਤੁਹਾਨੂੰ ਕਰਨਾ ਪਊ। ਜਿਹੜੇ ਬੰਦੇ ਦੇ ਤੇਜ਼ਾਬ ਬਣਦਾ ਹੈ, ਉਹਨੂੰ ਪਰਹੇਜ਼ ਤਾਂ ਕਰਨਾ ਪਊਗਾ। ਐਂ ਤਾਂ ਹੈ ਨਹੀਂ ਵੀ ਜੋ ਮਰਜ਼ੀ ਖਾਈ ਜਾਵੇ, ਜਿਹਦੇ ਕੇਰਾਂ ਬਣਨ ਲੱਗ ਗਿਆ। ਪਰ ਇਹ ਤੇਜ਼ਾਬ ਹਟ ਜਾਂਦਾ ਇਹਦੇ ਨਾਲ। 3 ਮਹੀਨੇ ਤੁਸੀਂ ਇਹ ਨੁਸਖਾ ਵਰਤੋ, ਤੁਹਾਨੂੰ ਜਮਾਂ ਤੇਜ਼ਾਬ ਠੀਕ ਹੋ ਜਾਊਗਾ। ਬਾਕੀ ਇਹ ਜਮੈਣ, ਇਹ ਵੀ ਤੁਸੀਂ ਦੁਪਹਿਰ ਦਾ ਖਾਣਾ ਜਦੋਂ ਖਾਂਦੇ ਆ ਨਾ, ਉਦੋਂ ਤੁਸੀਂ ਇਹ ਜ਼ਰੂਰ ਲਿਆ ਕਰੋ, ਅੱਧਾ ਚਮਚਾ ਜਮੈਣ ਦਾ ਕੋਸੇ ਪਾਣੀ ਨਾਲ, ਭਾਵੇਂ ਨਾਲ ਦੀ ਨਾਲ ਲੈ ਲਓ ਖਾਣਾ ਖਾ ਕੇ। ਤੇ ਇਹ ਵੀ ਬਹੁਤ ਵਧੀਆ ਨੁਸਖਾ ਹੈ। ਪਰ ਐਂ ਹੈ ਨਾ ਪੁੱਤ, ਜੇ ਹੁਣ ਤੁਸੀਂ 2 ਦਿਨ, 4 ਦਿਨ, 8 ਦਿਨ ਵਰਤੋਗੇ ਤੇ ਤੁਸੀਂ ਕਹੋਗੇ ਬੀਬੀ ਆਰਾਮ ਤਾਂ ਆਇਆ ਨਹੀਂ। ਐ ਨਹੀਂ ਆਰਾਮ ਆਉਂਦਾ ਹੁੰਦਾ, ਕੋਈ ਵੀ ਬਿਮਾਰੀ ਹੈ ਤੁਹਾਡੀ। ਡਾਕਟਰ ਕਿਹੜਾ ਆਪਾਂ ਨੂੰ ਐਡੀ ਛੇਤੀ ਆਰਾਮ ਕਰ ਦਿੰਦੇ ਆ? ਉਹ ਵੀ ਤਾਂ ਸਾਲ, 10-10 ਸਾਲ ਦਵਾਈਆਂ ਖਵਾਈ ਜਾਂਦੇ ਆ। ਹੁਣ ਬੀਪੀ ਦੀ ਦਵਾਈ ਹੈ, ਉਹ ਤਾਂ ਹਟਦਾ ਹੀ ਨਹੀਂ ਬੀਪੀ ਤਾਂ। ਉਹ ਤਾਂ ਦਵਾਈ ਖਾ ਲਓਗੇ ਤਾਂ ਠੀਕ ਹੈ, ਨਹੀਂ ਫਿਰ ਉਹ ਤਾਂ ਚੱਲੀ ਜਾਣਾ ਹੈ। ਉਹੀ ਗੱਲ ਹੈ, ਜੇ ਆਪਾਂ ਹਰ ਵਕਤ ਵੀ ਇਹ ਔਲੇ ਤੇ ਮਿਸਰੀ ਖਾ ਲਾਂਗੇ, ਪਰ ਕੇਰਾਂ ਖਾ ਕੇ 15 ਦਿਨ, ਵਿੱਚ ਦੀ 2-4 ਦਿਨ, 8 ਦਿਨ ਸੰਨ੍ਹ ਪਾ ਦਿਓ।
ਲਗਾਤਾਰ ਨਹੀਂ ਖਾਣੇ। ਤੇ ਫੇਰ ਸ਼ੁਰੂ ਕਰ ਦਿਓ, 4 ਦਿਨ ਬੰਦ ਕਰ ਦਿਓ, ਫੇਰ ਸ਼ੁਰੂ ਕਰ ਲਓ। 3 ਮਹੀਨੇ ਪੂਰੇ ਕਰੋ ਤੁਸੀਂ। 3 ਮਹੀਨਿਆਂ 'ਚ ਵੇਖਿਓ ਵੀ ਤੇਜ਼ਾਬ ਬਣਦਾ ਕਿ ਨਹੀਂ ਬਣਦਾ। ਕਬਜ਼ੀ ਤੁਹਾਡੀ ਇਹ ਠੀਕ ਕਰੂ। ਜਦੋਂ ਕਬਜ਼ੀ ਹੁੰਦੀ ਆ, ਆਪਣਾ ਪੇਟ ਖਰਾਬ ਹੁੰਦਾ ਹੈ। ਪੇਟ ਖਰਾਬ ਨਾਲ ਸਾਰੀਆਂ ਬਿਮਾਰੀਆਂ ਲੱਗਣੀਆਂ। ਪੇਟ ਜਦੋਂ ਤੁਹਾਡਾ ਖਰਾਬ ਹੋ ਗਿਆ, ਤੇਜ਼ਾਬ ਵੀ ਬਣੂਗਾ ਤੇ ਕਬਜ਼ੀ ਵੀ ਹੋਊਗੀ। ਇਹਦੇ ਨਾਲ ਕਬਜ਼ੀ ਨਹੀਂ ਰਹਿੰਦੀ, ਪੇਟ ਤੁਹਾਡਾ ਜਮਾਂ ਸਾਫ਼ ਹੋਊਗਾ। ਤੜਕੇ ਤੁਸੀਂ ਇਹ ਪੀ ਲਓ, ਜਮਾਂ ਪੇਟ ਤੁਹਾਡਾ ਸਾਫ਼ ਰਹੂਗਾ। ਇਹ ਤੁਸੀਂ ਪੀਆ ਕਰੋ, ਵਰਤਿਆ ਕਰੋ। ਨੁਸਖੇ ਬਹੁਤ ਵਧੀਆ ਬੀਬੀ ਦੇ। ਐਵੇਂ ਨਾ ਸਮਝਿਓ ਕਿਤੇ ਵੀ ਬੀਬੀ ਪਿੰਡ ਦੀ ਹੈ, ਬੀਬੀ ਨੂੰ ਕੀ ਪਤਾ। ਪਿੰਡਾਂ ਵਾਲੀਆਂ ਬੁੜੀਆਂ ਨੂੰ ਜ਼ਿਆਦਾ ਪਤਾ ਹੁੰਦਾ ਸ਼ਹਿਰਾਂ ਵਾਲੀਆਂ ਨਾਲੋਂ। ਇਹ ਵੀ ਮੈਂ ਤੁਹਾਨੂੰ ਦੱਸ ਦਿਆਂ। ਹਾਂ, ਤੇ ਇਹ ਨੁਸਖਾ ਬਹੁਤ ਵਧੀਆ, ਤੁਸੀਂ ਵਰਤ ਲਿਆ ਕਰੋ, ਵਰਤ ਕੇ ਵੇਖਿਓ। ਪਰ ਐਂ ਨਹੀਂ ਵੀ 4 ਦਿਨ ਮੈਂ ਵਰਤ ਲਿਆ ਜੀ, ਮੈਨੂੰ ਤਾਂ ਫਰਕ ਹੀ ਨਹੀਂ ਪਿਆ। ਐਂ ਨਹੀਂ ਫਰਕ ਪੈਂਦਾ ਹੁੰਦਾ। ਹਾਂ ਜੀ, ਇਹ ਬਹੁਤ ਵਧੀਆ ਨੁਸਖਾ, ਵਰਤ ਕੇ ਵੇਖਿਓ। ਤੇ ਬਾਹਰਲਾ ਖਾਣਾ ਬੰਦ ਕਰਿਓ। ਮੈਂ ਤੁਹਾਨੂੰ ਵਾਰ-ਵਾਰ ਆਹਨੀ ਹਾਂ, ਫਿਰ ਆਖੋਗੇ ਬੀਬੀ ਉਹੀ ਗੱਲ ਕਰੀ ਜਾਂਦੀ ਹੈ। ਵਾਰ-ਵਾਰ ਮੈਂ ਤੁਹਾਨੂੰ ਇਹੀ ਰੋਕਦੀ ਹਾਂ ਵੀ ਬਾਹਰਲਾ ਖਾਣਾ ਨਹੀਂ ਖਾਣਾ। ਜੇ ਤੁਸੀਂ ਬਾਹਰਲਾ ਖਾਣਾ ਖਾਓਗੇ, ਫਿਰ ਨਾ ਕਹਿਓ ਬੀਬੀ ਸਾਨੂੰ ਆਰਾਮ ਨਹੀਂ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਕਰਦੇ ਹੁੰਦੇ, ਮੋਟੀਆਂ ਮੋਟੀਆਂ ਜਿਹੀਆਂ। ਠੀਕ ਹੈ, ਚਲੋ ਆਪਾਂ ਕੱਲ੍ਹ ਨੂੰ ਫੇਰ ਹੋਰ ਕੋਈ ਨੁਸਖਾ, ਵਧੀਆ ਨੁਸਖਾ ਲਿਆ ਕੇ ਤੁਹਾਨੂੰ ਮੈਂ ਪਾ ਕੇ ਦੇਵਾਂਗੀ। ਤੇ ਪਰ ਤੁਸੀਂ ਜਿਹੜੇ ਮੈਂ ਨੁਸਖੇ ਪਾਉਣੀ ਆ, ਇਹ ਮੇਰੇ ਪਰਤਿਆਏ ਵੇ ਆ। ਹਾਂ, ਜਿਹੜਾ ਕੱਲ੍ਹ ਪਾਇਆ ਸੀ, ਉਹ ਵੀ ਤੁਸੀਂ ਵੇਖਿਓ ਖਾ ਕੇ, ਜੇ ਤੁਹਾਡਾ ਸਿਰ ਕਦੇ ਦੁਖ ਗਿਆ ਤਾਂ ਆਖ ਦਿਓ। ਚਲੋ, ਹੁਣ ਆਪਾਂ, ਮੈਂ ਬਾਹਲਾ ਵੱਡਾ ਵਲੌਗ ਨਹੀਂ ਪਾਉਂਦੀ ਹੁੰਦੀ, ਛੇਤੀ ਵੇਖ ਲੈਂਦੇ ਨਾ ਤੁਸੀਂ। ਹਾਂ, ਬਾਹਲਾ ਵੱਡਾ ਬਣਾ ਦਈਏ ਨਾ, ਫਿਰ ਚਿੱਤ ਅੱਕ ਜਾਂਦਾ ਵੇਂਹਦੇ ਵੇਂਹਦੇ ਦਾ। ਠੀਕ ਹੈ, ਚਲੋ, ਚੜ੍ਹਦੀ ਕਲਾ ਚ ਰਹੋ। ਮਾਲਕ ਤੁਹਾਨੂੰ ਬੱਚੇ ਚੜ੍ਹਦੀ ਕਲਾ ਚ ਰੱਖੇ, ਪਰਮਾਤਮਾ ਤੰਦਰੁਸਤੀਆਂ ਬਖਸ਼ੇ।